ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ ਤੇ ਅੱਜ ਆਪਾਂ ਬਣਾਵਾਂਗੇ ਆਲੂ ਦੇ ਲੱਛੇਦਾਰ ਪਰਾਂਠੇ ਤੇ ਬਹੁਤ ਹੀ ਆਪਾਂ ਟੇਸਟੀ ਤੇ ਵਧੀਆ ਬਣਾਵਾਂਗੇ। ਤੇ ਚਲੋ ਫਿਰ ਆਪਾਂ ਆਲੂ ਦੇ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਆਲੂ ਦੇ ਲੱਛੇਦਾਰ ਪਰੌਂਠੇ ਬਣਾਉਣ ਵਾਸਤੇ ਇੱਕ ਆਪਾਂ ਵੱਡਾ ਬਰਤਨ ਲੈ ਲਿਆ। ਬਰਤਨ ਦੇ ਵਿੱਚ ਕਣਕ ਦਾ ਆਟਾ ਪਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਆਟਾ ਰੱਖ ਲਾਂਗੇ। ਆਟਾ ਆਪਾਂ ਤਾਂ ਰੱਖਿਆ ਕਿਉਂਕਿ ਆਪਾਂ ਨੂੰ ਬਾਅਦ 'ਚ ਸੁੱਕੇ ਆਟੇ ਦੀ ਲੋੜ ਹੈਗੀ ਆ। ਇੱਕ ਚਮਚ ਅਜਮੈਣ, ਅਜਮੈਣ ਨੂੰ ਹੱਥ ਦੇ ਨਾਲ ਮਸਲ ਕੇ ਪਾ ਦਾਂਗੇ ਤੇ ਆਟੇ ਨੂੰ ਆਪਾਂ ਛਾਣਿਆ ਹੋਇਆ ਹੈਗਾ। ਅੱਧਾ ਚਮਚ ਪਾ ਦਾਂਗੇ ਨਮਕ ਤੇ ਥੋੜ੍ਹਾ ਜਿਹਾ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ, ਕਿਉਂਕਿ ਜਦੋਂ ਆਪਾਂ ਪਰੌਂਠੇ ਬਣਾਵਾਂਗੇ ਉਹਨਾਂ ਦੀ ਲੁੱਕ ਵਧੀਆ ਆਊਗੀ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਕਰ ਦਿੰਦੇ ਹਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ। ਹਾਂਜੀ, ਸਾਰਾ ਸਮਾਨ ਆਪਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਨੂੰ ਆਪਾਂ ਗੁੰਨ ਲਾਂਗੇ। ਨਾ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਆਪਾਂ ਪਤਲਾ ਆਟਾ ਗੁੰਨਣਾ। ਜਿਵੇਂ ਨਾਰਮਲ ਰੋਜ਼ਾਨਾ ਰੋਟੀ ਵਾਸਤੇ ਬਣਾਉਣ ਵਾਸਤੇ ਆਟਾ ਗੁੰਨਦੇ ਆ ਨਾ, ਓਨਾ ਕੁ ਨਾਰਮਲ ਆਟਾ ਗੁੰਨਣਾ ਗਾ। ਹਾਂਜੀ, ਆਟੇ ਨੂੰ ਮੈਂ ਗੁੰਨ ਲਿਆ ਗਾ। ਹੁਣ ਆਪਾਂ ਦਸ ਕੁ ਮਿੰਟ ਵਾਸਤੇ ਆਟੇ ਨੂੰ ਰੈਸਟ ਦਵਾਵਾਂਗੇ। ਹੁਣ ਪਰੌਂਠਿਆਂ ਵਾਸਤੇ ਬਣਾਵਾਂਗੇ ਆਲੂ ਮਸਾਲਾ। ਆਲੂ ਮਸਾਲੇ ਵਾਸਤੇ ਤਿੰਨ ਉਬਲੇ ਹੋਏ ਆਲੂ ਲਏ ਸੀ, ਉਹਨਾਂ ਨੂੰ ਆਪਾਂ ਉਬਾਲ ਕੇ ਛਿੱਲ ਕੇ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਮੈਸ਼ ਕਰ ਲਿਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਤੇ ਹੁਣ ਆਪਾਂ ਪਾ ਦਾਂਗੇ ਨਮਕ ਸਵਾਦ ਅਨੁਸਾਰ ਤੇ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਹਲਦੀ ਤੇ ਚੌਥਾ ਹਿੱਸੇ ਪਾ ਦਾਂਗੇ ਚਮਚ ਦਾ ਧਨੀਆ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਗਰਮ ਮਸਾਲਾ, ਅੱਧਾ ਕੁ ਚਮਚ ਪਾ ਦਾਂਗੇ ਭੁੰਨਿਆ ਜੀਰਾ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਸਾਬਤ ਧਨੀਆ ਦਰਦਰਾ ਜਿਹਾ ਕੁੱਟਿਆ ਹੋਇਆ। ਹੁਣ ਆਪਾਂ ਪਾ ਦਾਂਗੇ ਅਦਰਕ ਤੇ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਤੇ ਹੁਣ ਪਾ ਦਾਂਗੇ ਆਪਾਂ ਹਰਾ ਧਨੀਆ, ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ। ਹੁਣ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ ਆਲੂਆਂ ਦੇ ਵਿੱਚ। ਤੇ ਇੱਕ ਰਿਕੁਐਸਟ ਹੈਗੀ ਆ ਕਿ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਪਰੌਂਠੇ ਆਪਾਂ ਬਹੁਤ ਵਧੀਆ ਬਣਾਵਾਂਗੇ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਾਂਜੀ, ਮਸਾਲਿਆਂ ਦੇ ਵਿੱਚ ਆਪਾਂ ਨਾ ਥੋੜ੍ਹੀ ਲਾਲ ਮਿਰਚ ਪਾਉਣੀ ਸੀਗੀ ਤੇ ਉਹ ਥੋੜ੍ਹੀ ਜਿਹੀ ਮੈਂ ਭੁੱਲ ਗਈ ਸੀ ਤੇ ਹੁਣ ਆਪਾਂ ਲਾਲ ਮਿਰਚ ਪਾ ਦਾਂਗੇ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਸਾਰੇ ਮਸਾਲੇ ਆਪਾਂ ਮਿਕਸ ਕਰਤੇ ਤੇ ਆਲੂ ਮਸਾਲਾ ਵੀ ਬਣ ਕੇ ਰੈਡੀ ਆ। ਹੁਣ ਆਪਾਂ ਬਣਾਵਾਂਗੇ ਪਰੌਂਠੇ। ਹਾਂਜੀ, ਦਸ ਕੁ ਮਿੰਟ ਹੋ ਗਿਆ ਆਟਾ ਰੱਖੇ ਨੂੰ ਤੇ ਆਟਾ ਵੀ ਬਿਲਕੁਲ ਸੈੱਟ ਹੋ ਗਿਆ। ਹੁਣ ਥੋੜ੍ਹਾ ਜਿਹਾ ਆਪਾਂ ਆਟੇ ਨੂੰ ਨਾ ਘਿਓ ਲਾ ਦਾਂਗੇ ਤੇ ਇੱਕ ਵਾਰੀ ਆਪਾਂ ਆਟੇ ਨੂੰ ਹੁਣ ਚੰਗੀ ਤਰ੍ਹਾਂ ਮੁੱਕੀ ਦੇ ਕੇ ਤੇ ਮਸਲ ਲਾਂਗੇ। ਆਟਾ ਫਿਰ ਵਧੀਆ ਮੁਲਾਇਮ ਹੋ ਜਾਊਗਾ ਤੇ ਪਰੌਂਠਾ ਆਪਣਾ ਵਧੀਆ ਬਣੂਗਾ। ਆਟੇ ਨੂੰ ਇੱਕ ਵਾਰੀ ਆਪਾਂ ਹੁਣ ਘਿਓ ਲਾ ਕੇ ਥੋੜ੍ਹਾ ਜਿਹਾ ਮਸਲ ਲਿਆ ਤੇ ਹੁਣ ਆਪਾਂ ਇੱਕ ਪੇੜਾ ਬਣਾ ਲਾਂਗੇ ਵੱਡਾ ਸਾਰਾ।
ਹੁਣ ਆਪਾਂ ਐਡਾ ਸਾਰਾ ਪੇੜਾ ਬਣਾ ਲਿਆ। ਹੁਣ ਆਪਾਂ ਇੱਕ ਚਕਲਾ ਲੈ ਲਿਆ ਤੇ ਜਿਹੜਾ ਆਪਾਂ ਪੇੜਾ ਬਣਾ ਕੇ ਰੱਖਿਆ ਸੀਗਾ ਪਰੌਂਠੇ ਵਾਸਤੇ, ਉਹਨੂੰ ਆਪਾਂ ਸੁੱਕਾ ਆਟਾ ਲਾ ਲਿਆ। ਤੇ ਹੁਣ ਆਪਾਂ ਇੱਕ ਵੱਡੀ ਸਾਰੀ ਰੋਟੀ ਵੇਲਾਂਗੇ। ਤੇ ਰੋਟੀ ਆਪਾਂ ਬਾਹਲੀ ਪਤਲੀ ਨਹੀਂ ਵੇਲਣੀ ਗੀ, ਥੋੜ੍ਹੀ ਜਿਹੀ ਆਪਾਂ ਮੋਟੀ ਰੱਖਾਂਗੇ, ਜ਼ਿਆਦਾ ਵੀ ਨਹੀਂ ਮੋਟੀ ਤੇ ਥੋੜ੍ਹੀ ਜਿਹੀ ਪਤਲੀ ਵੀ ਨਹੀਂ ਗੀ। ਤੇ ਰੋਟੀ ਆਪਾਂ ਪੂਰੀ ਵੱਡੀ ਵੇਲਣੀ ਹੈ, ਜਿੱਡਾ ਆਪਣਾ ਚਕਲਾ ਓਡੇ ਸਾਈਜ਼ ਦੀ ਰੋਟੀ ਵੇਲਣੀ ਆਪਾਂ। ਹਾਂਜੀ, ਤੁਸੀਂ ਦੇਖ ਸਕਦੇ ਆ ਵੱਡੀ ਸਾਰੀ ਆਪਾਂ ਰੋਟੀ ਵੇਲ ਲਈ ਆ ਤੇ ਨਾ ਜ਼ਿਆਦਾ ਪਤਲੀ ਰੱਖੀ ਤੇ ਨਾ ਹੀ ਜ਼ਿਆਦਾ ਆਪਾਂ ਮੋਟੀ ਰੱਖੀ ਆ। ਐਦਾਂ ਦੀ ਰੋਟੀ ਆਪਾਂ ਨੂੰ ਚਾਹੀਦੀ ਸੀ ਪਰੌਂਠੇ ਬਣਾਉਣ ਵਾਸਤੇ। ਤੇ ਹੁਣ ਆਪਾਂ ਲਾ ਦਾਂਗੇ ਰੋਟੀ ਦੇ ਉੱਪਰ ਘਿਓ, ਤੇ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਹੱਥ ਦੇ ਨਾਲ ਫੈਲਾ ਦਾਂਗੇ ਰੋਟੀ ਦੇ ਉੱਪਰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਦਾਂਗੇ। ਇਹਦੇ ਨਾਲ ਕਿ ਜਿਹੜੇ ਆ ਰੋਟੀ ਦੇ ਲੱਛੇ ਆ ਨਾ ਪਰੌਂਠੇ ਦੇ, ਉਹ ਵਧੀਆ ਨਿਕਲਣਗੇ। ਸੁੱਕਾ ਆਟਾ ਤੇ ਘਿਓ ਲਾਉਣਾ ਜ਼ਰੂਰੀ ਆ। ਹੁਣ ਇਸ ਤਰ੍ਹਾਂ ਆਪਾਂ ਰੋ ਰੋਟੀ ਨੂੰ ਫੋਲਡ ਕਰ ਦਾਂਗੇ। ਇਸ ਤਰ੍ਹਾਂ ਆਪਾਂ ਹੁਣ ਰੋਟੀ ਨੂੰ ਫੋਲਡ ਕਰ ਲਿਆ। ਹੁਣ ਆਪਾਂ ਇਸ ਤਰ੍ਹਾਂ ਦੋਨੇ ਹੱਥ ਨਾਲ ਨਾ ਜਿਵੇਂ ਰੋਟੀ ਨੂੰ ਵੇਲਣਾ ਹੁੰਦਾ, ਉਸ ਤਰ੍ਹਾਂ ਆਪਾਂ ਇਸ ਤਰ੍ਹਾਂ ਰੋਲ ਨੂੰ ਵੇਲ ਲੈਂਦੇ ਹਾਂ। ਹੁਣ ਆਪਾਂ ਇਸ ਤਰ੍ਹਾਂ ਵੇਲ ਲਿਆ। ਹੁਣ ਹੱਥ ਦੇ ਨਾਲ ਇਸ ਤਰ੍ਹਾਂ ਆਪਾਂ ਦਬਾ ਦੇਣਾ, ਯਾਨੀ ਕਿ ਆਪਾਂ ਰੋਟੀ ਨੂੰ ਚੌੜਾਈ 'ਚ ਕਰ ਦਿੰਦੇ ਹਾਂ ਰੋਲ ਨੂੰ। ਹੁਣ ਆਪਾਂ ਇਸ ਤਰ੍ਹਾਂ ਰੋਟੀ ਨੂੰ ਹੁਣ ਦਬਾ ਲਿਆ ਗਾ ਤੇ ਹੁਣ ਆਪਾਂ ਇਸ ਤਰ੍ਹਾਂ ਵੇਲਣੇ ਨਾਲ ਵੀ ਚੌੜਾਈ 'ਚ ਕਰ ਦਿੰਦੇ ਹਾਂ। ਥੋੜ੍ਹਾ ਐਂ ਹੁੰਦਾ ਵੀ ਚਕਲਾ ਤਾਂ ਫਿਰ ਰੋਟੀ ਦੇ ਬਰਾਬਰ ਦਾ ਹੁੰਦਾ ਤੇ ਆਪਾਂ ਥੋੜ੍ਹੀ ਚਕਲੇ ਤੋਂ ਵੱਡੀ ਰੋਟੀ ਬਣਾਈ ਆ। ਇੱਧਰਲੇ ਕੰਨੀ ਵੀ ਆਪਾਂ ਇਸ ਤਰ੍ਹਾਂ ਨੱਪ ਲੈਂਦੇ ਹਾਂ। ਹੁਣ ਇਹਦੇ ਉੱਪਰ ਵੀ ਆਪਾਂ ਹੁਣ ਘਿਓ ਲਾ ਦਿੰਦੇ ਹਾਂ ਤੇ ਇਸ ਤਰ੍ਹਾਂ ਆਪਾਂ ਲਾ ਦਿੰਦੇ ਹੁਣ ਸੁੱਕਾ ਆਟਾ। ਹੱਥ ਦੇ ਨਾਲ ਚੰਗੀ ਤਰ੍ਹਾਂ ਆਪਾਂ ਰੋਲ ਦੇ ਉੱਪਰ ਫੈਲਾ ਦਿੰਦੇ ਹਾਂ। ਘਿਓ ਤੇ ਆਟਾ ਚੰਗੀ ਤਰ੍ਹਾਂ ਲੱਗਿਆ ਹੋਣਾ ਚਾਹੀਦਾ, ਫੇਰ ਹੀ ਜਿਹੜੇ ਆਪਣੇ ਪਰੌਂਠੇ ਦੇ ਲੱਛੇ ਆ ਨਾ ਵਧੀਆ ਨਿਕਲ ਕੇ ਆਉਂਦੇ ਆ, ਪਰੌਂਠਾ ਆਪਣਾ ਵਧੀਆ ਬਣਦਾ। ਹੁਣ ਆਪਾਂ ਇਸ ਤਰ੍ਹਾਂ ਕੰਨੀ ਇੱਕ ਰੋਲ ਦੀ ਚੱਕ ਲਾਂਗੇ ਤੇ ਇਸ ਤਰ੍ਹਾਂ ਆਪਾਂ ਫੋਲਡ ਕਰ ਦਾਂਗੇ। ਪੂਰਾ ਨੱਪ ਕੇ ਵਧੀਆ ਰੋਲ ਬਣਾਉਣਾ ਗਾ, ਲੂਜ਼ ਜਿਹਾ ਰੋਲ ਨਹੀਂ ਬਣਾਉਣਾ ਗਾ। ਇੱਧਰੋਂ ਆਪਾਂ ਇਸ ਤਰ੍ਹਾਂ ਉਹ ਕਰ ਦਾਂਗੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਨਾ ਨੱਪ ਦਾਂਗੇ। ਨੱਪ ਕੇ ਤੇ ਇਹਨੂੰ ਇਸ ਤਰ੍ਹਾਂ ਆਪਾਂ ਰੋਲ ਨੂੰ ਵੇਲ ਲਾਂਗੇ ਇਸ ਤਰ੍ਹਾਂ ਹੱਥ ਦੇ ਨਾਲ ਹੀ। ਇੱਕ ਤਾਂ ਰੋਟੀ ਨੂੰ ਘਿਓ ਤੇ ਆਟਾ ਸਹੀ ਲੱਗਿਆ ਹੋਣਾ ਚਾਹੀਦਾ, ਇੱਕ ਇਸ ਤਰ੍ਹਾਂ ਆਪਾਂ ਰੋਲ ਸਹੀ ਬਣਾਉਣਾ ਚਾਹੀਦਾ, ਫੇਰ ਹੀ ਆਪਣੇ ਜਿਹੜੇ ਲੱਛੇ ਵਧੀਆ ਬਣਨਗੇ ਪਰੌਂਠੇ ਦੇ। ਤੇ ਹੁਣ ਆਪਾਂ ਇਸ ਤਰ੍ਹਾਂ ਕਰਦ ਦੇ ਨਾਲ ਕਟਿੰਗ ਕਰ ਦਾਂਗੇ, ਵਿਚਾਲੇ ਪੂਰੇ ਵਿਚਾਲੇ ਕਟਿੰਗ ਕਰਨੀ ਆ। ਇੱਕ ਪੇੜੇ ਦੇ ਆਪਾਂ ਯਾਨੀ ਕਿ ਦੋ ਪੇੜੇ ਬਣਾਏ ਆ, ਠੀਕ ਹੈ ਜੀ।
ਤੇ ਹੁਣ ਆਪਾਂ ਇਸ ਤਰ੍ਹਾਂ ਇੱਕ ਇਹਨੂੰ ਸਾਈਡ ਤੇ ਕਰ ਦਾਂਗੇ ਤੇ ਇੱਕ ਨੂੰ ਆਪਾਂ ਹੁਣ ਇਸ ਤਰ੍ਹਾਂ ਹੱਥ ਦੇ ਨਾਲ ਗੋਲ ਕਰ ਲੈਣਾ ਗਾ। ਤੇ ਥੋੜ੍ਹਾ ਜਿਹਾ ਆਪਾਂ ਲਾ ਲਾਂਗੇ ਹੁਣ ਸੁੱਕਾ ਆਟਾ। ਤੇ ਹੁਣ ਇਸ ਤਰ੍ਹਾਂ ਨਾ ਆਪਾਂ ਚੰਗੀ ਤਰ੍ਹਾਂ ਨੱਪ ਕੇ ਨਾ ਤੇ ਇੱਕ ਕੌਲੀ ਜਿਹੀ ਬਣਾ ਲੈਣੀ ਆ ਇਸ ਤਰ੍ਹਾਂ ਅੰਗੂਠੇ ਦੀ ਦਾਬ ਦੇ ਨਾਲ, ਡੂੰਘਾਈ 'ਚ, ਚੌੜਾਈ 'ਚ ਵੀ ਤੇ ਡੂੰਘਾਈ ਦੇ ਵਿੱਚ ਵੀ, ਕਿਉਂਕਿ ਜਿਹੜਾ ਆਪਾਂ ਆਲੂ ਮਸਾਲਾ ਬਣਾਇਆ ਇਹਦੇ ਵਿੱਚ ਆਪਾਂ ਭਰਨਾ ਗਾ, ਉਹਦੇ ਵਾਸਤੇ ਆਪਾਂ ਇੱਕ ਕੌਲੀ ਤਿਆਰ ਕਰਨੀ ਆ। ਇੱਕ ਪੇੜੇ ਤੋਂ ਦੋ ਪੇੜੇ ਬਣਾਏ ਆ, ਤਾਂਹੀਓ ਤਾਂ ਆਪਾਂ ਪਹਿਲਾਂ ਫਸਟ ਵਿੱਚ ਇੱਕ ਵੱਡਾ ਪੇੜਾ ਬਣਾਇਆ ਸੀਗਾ, ਉਹਦੇ ਆਪਾਂ ਦੋ ਪੇੜੇ ਬਣਾਉਣੇ ਸੀ। ਹੁਣ ਆਪਾਂ ਇਹਦੇ ਵਿੱਚ ਆਲੂ ਮਸਾਲਾ ਭਰਾਂਗੇ। ਚੰਗੀ ਤਰ੍ਹਾਂ ਆਪਾਂ ਨੱਪ ਦਾਂਗੇ। ਜਿੰਨਾ ਕੁ ਮਸਾਲਾ ਪੈਂਦਾ ਹੋਇਆ ਓਨਾ ਕੁ ਮਸਾਲਾ ਆਪਾਂ ਪਾਵਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਨੱਪ ਦਾਂਗੇ। ਨੱਪ ਕੇ ਇਸ ਤਰ੍ਹਾਂ ਆਪਾਂ ਹੁਣ ਆਟੇ ਨੂੰ ਆਪਾਂ ਵਧਾ ਦਾਂਗੇ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਬੰਦ ਕਰ ਦਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਨੱਪ ਦਿੰਨੇ ਹਾਂ, ਉਸ ਤੋਂ ਬਾਅਦ ਹੀ ਆਪਾਂ ਬੰਦ ਕਰ ਦਾਂਗੇ। ਹੁਣ ਆਪਾਂ ਬੰਦ ਕਰਤਾ ਨਾ, ਇਸ ਤਰ੍ਹਾਂ ਆਪਾਂ ਹਲਕੇ ਜਿਹੇ ਹੱਥ ਨਾਲ ਨੱਪ ਦਿੰਨੇ ਹਾਂ। ਹੁਣ ਆਪਾਂ ਲਾ ਲਾਂਗੇ ਸੁੱਕਾ ਆਟਾ। ਤੇ ਹੁਣ ਹੱਥ ਦੇ ਨਾਲ ਆਪਾਂ ਚੰਗੀ ਤਰ੍ਹਾਂ ਹੁਣ ਨੱਪ ਦਾਂਗੇ। ਜਿਹੜਾ ਆਪਾਂ ਮਸਾਲਾ ਭਰਿਆ ਨਾ, ਉਹ ਫਿਰ ਵਧੀਆ ਫੈਲ ਜੂਗਾ। ਜ਼ਰੂਰਤ ਪਈ ਤਾਂ ਸੁੱਕਾ ਆਟਾ ਆਪਾਂ ਲਾਵਾਂਗੇ, ਨਾ ਜ਼ਰੂਰਤ ਪਈ ਤਾਂ ਆਪਾਂ ਨਹੀਂ ਲਾਉਂਦੇ। ਹੁਣ ਇੱਕ ਵਾਰੀ ਆਪਾਂ ਸੁੱਕਾ ਆਟਾ ਲਾ ਲਿਆ। ਹੁਣ ਆਪਾਂ ਵੇਲਣੇ ਨਾਲ ਵੇਲ ਲਾਂਗੇ ਤੇ ਵੇਲਣਾ ਆਪਾਂ ਹਲਕੇ ਜਿਹੇ ਹੱਥ ਨਾਲ, ਦੱਬ ਕੇ ਨਹੀਂ ਵੇਲਣਾ ਗਾ, ਨਹੀਂ ਤਾਂ ਫਿਰ ਆਪਣੇ ਜਿਹੜੇ ਲੱਛੇ ਵਧੀਆ ਨਹੀਂ ਬਣਨਗੇ। ਹਲਕੇ ਹਲਕੇ ਹੱਥ ਨਾਲ ਵੇਲਾਂਗੇ ਤਾਂ ਫਿਰ ਵਧੀਆ ਲੱਛੇ ਬਣਨਗੇ। ਹੁਣ ਥੋੜ੍ਹਾ ਜਿਹਾ ਆਪਾਂ ਹੋਰ ਲਾ ਲਾਂਗੇ ਸੁੱਕਾ ਆਟਾ। ਹਾਂਜੀ, ਹੁਣ ਆਪਾਂ ਪਰੌਂਠੇ ਨੂੰ ਵੇਲ ਲਿਆ ਗਾ ਤੇ ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਆਪਾਂ ਮੋਟਾ, ਨੋਰਮਲ ਜਿਹਾ ਮੋਟਾ ਰੱਖਿਆ, ਕਿਉਂਕਿ ਪਰੌਂਠਾ ਆਪਣਾ ਵਧੀਆ ਲੱਗੂਗਾ ਤੇ ਵਧੀਆ ਬਣੂਗਾ। ਜ਼ਿਆਦਾ ਥੋੜ੍ਹਾ ਜਿਹਾ ਪਤਲਾ ਬਣਾ ਲਿਆ ਤੇ ਫਿਰ ਸੁੱਕਾ ਜਿਹਾ ਪਰੌਂਠਾ ਬਣ ਜਾਂਦਾ, ਉਹ ਖਾਣ ਵਿੱਚ ਵਧੀਆ ਨਹੀਂ ਲੱਗਦਾ ਹੈਗਾ। ਥੋੜ੍ਹਾ ਜਿਹਾ ਪਰੌਂਠਾ ਹਮੇਸ਼ਾ ਵਾਸਤੇ ਮੋਟਾ ਹੋਣਾ ਚਾਹੀਦਾ, ਫਿਰ ਹੀ ਪਰੌਂਠਾ ਵਧੀਆ ਬਣਦਾ ਹੈਗਾ। ਪਰੌਂਠਾ ਬਣਾਉਣ ਵਾਸਤੇ ਤਵੇ ਨੂੰ ਆਪਾਂ ਗਰਮ ਕਰ ਲਿਆ ਗੈਸ ਦੇ ਉੱਪਰ ਰੱਖ ਕੇ, ਤੇ ਹੁਣ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਘਿਓ। ਤੇ ਹੁਣ ਆਪਾਂ ਵੇਲਿਆ ਹੋਇਆ ਪਰੌਂਠਾ ਰੱਖ ਦਾਂਗੇ ਤਵੇ ਦੇ ਉੱਪਰ। ਤੇ ਗੈਸ ਆਪਾਂ ਥੋੜ੍ਹਾ ਜਿਹਾ ਮੀਡੀਅਮ 'ਚ ਰੱਖਾਂਗੇ, ਜ਼ਿਆਦਾ ਤੇਜ਼ ਵੀ ਨਹੀਂ ਤੇ ਜ਼ਿਆਦਾ ਸਲੋ ਵੀ ਨਹੀਂ।
ਹੁਣ ਜਦੋਂ ਥੋੜ੍ਹਾ ਜਿਹਾ ਪਰੌਂਠੇ ਨੂੰ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਾਂਜੀ, ਹੁਣ ਆਪਾਂ ਪਰੌਂਠੇ ਨੂੰ ਪਲਟ ਦਿੰਨੇ ਆ। ਤੁਸੀਂ ਦੇਖ ਸਕਦੇ ਹੋ, ਇੱਧਰਲੇ ਪਾਸੇ ਵਧੀਆ ਪਰੌਂਠਾ ਆਪਣਾ ਪੱਕ ਗਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਉੱਪਰ ਘਿਓ। ਹਾਂਜੀ, ਪਰੌਂਠੇ ਨੂੰ ਆਪਾਂ ਦੋਨੇ ਪਾਸੇ ਵਧੀਆ ਸੇਕ ਲਿਆ। ਤੁਸੀਂ ਦੇਖ ਸਕਦੇ ਇੱਧਰਲੇ ਪਾਸੇ ਵੀ ਹਲਕੇ ਹਲਕੇ ਲੱਛੇ ਬਣ ਗਏ ਆ ਤੇ ਇੱਧਰਲੇ ਪਾਸੇ ਵੀ ਵਧੀਆ ਲੱਛੇ ਬਣੇ ਹੈਗੇ ਆ ਤੇ ਵਧੀਆ ਕਲਰ ਆਇਆ ਪਰੌਂਠੇ ਦਾ। ਤੇ ਹੁਣ ਆਪਾਂ ਰੱਖ ਦਿੰਨੇ ਆ ਪਲੇਟ ਦੇ ਵਿੱਚ। ਕਿੰਨਾ ਵਧੀਆ ਆਲੂ ਦਾ ਲੱਛੇਦਾਰ ਪਰੌਂਠਾ ਬਣਿਆ। ਹੁਣ ਆਪਾਂ ਬਾਕੀ ਦੇ ਵੀ ਇਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ। ਹਾਂਜੀ, ਦੂਸਰਾ ਪਰੌਂਠਾ ਵੀ ਆਪਾਂ ਬਣਾ ਕੇ ਤਿਆਰ ਕਰ ਲਿਆ। ਪੂਰਾ ਲੱਛੇਦਾਰ ਪਰੌਂਠਾ ਬਣਿਆ ਗਾ ਤੇ ਆਪਾਂ ਦੋ ਪਰੌਂਠੇ ਬਣਾ ਕੇ ਤਿਆਰ ਕੀਤੇ ਆ। ਬਾਕੀ ਦੇ ਮੈਂ ਪਰੌਂਠੇ ਬਾਅਦ ਚ ਬਣਾ ਲੂੰਗੀ, ਤੁਹਾਨੂੰ ਦੋ ਪਰੌਂਠੇ ਬਣਾ ਕੇ ਦਿਖਾਤੇ ਆ। ਤੇ ਪਰੌਂਠਿਆਂ ਦੇ ਨਾਲ ਰੱਖ ਦਾਂਗੇ ਆਪਾਂ ਮੂਲੀ, ਗਾਜਰ, ਅਦਰਕ ਤੇ ਹਰੀ ਮਿਰਚ ਦਾ ਅਚਾਰ। ਤੁਸੀਂ ਇਹਨਾਂ ਪਰੌਂਠਿਆਂ ਨੂੰ ਚਾਹ ਦੇ ਨਾਲ ਵੀ ਸਰਵ ਕਰ ਸਕਦੇ ਆ, ਚਾਹੇ ਤੁਸੀਂ ਅਚਾਰ ਦੇ ਨਾਲ ਖਾ ਸਕਦੇ ਆ, ਚਾਹੇ ਤੁਸੀਂ ਚਟਨੀ ਦੇ ਨਾਲ ਖਾ ਸਕਦੇ ਆ। ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ। ਕਿੰਨੇ ਵਧੀਆ ਲੱਛੇ ਇਹਦੇ ਪਰੌਂਠਿਆਂ ਦੇ ਨਿਕਲ ਕੇ ਆਏ ਆ। ਤੇ ਆਪਾਂ ਆਟਾ ਵਧੀਆ ਗੁੰਨਿਆ ਸੀ, ਵਧੀਆ ਆਪਾਂ ਆਲੂ ਮਸਾਲਾ ਭਰਿਆ ਸੀਗਾ। ਦੋਨਾਂ ਪਰੌਂਠਿਆਂ ਦੇ ਲੱਛੇ ਬਹੁਤ ਹੀ ਵਧੀਆ ਨਿਕਲ ਕੇ ਆਏ ਆ। ਇਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਜੇ ਪਰੌਂਠੇ ਬਣਾਉਣੇ ਹੋਏ ਤਾਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਬਣਦੇ ਹੈਗੇ ਆ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।